ਕੋ ਜਿਉਂਦੀ ਹੈ ਮੱਛੀ। ਐਸ ਖੂਹ ਚ ਉੱਥੋਂ ਡਰਿਪ ਤੋਂ ਆਈ ਹੈ ਤੇ ਇੱਥੋਂ ਫਿਰ ਗਈ ਹੈ। ਐਸ ਪੈਪ ਥਾਣੀ ਦੀ ਹੋ ਕੇ ਐਸ ਉੱਥੋਂ ਆ ਕੇ ਐਸ ਪੈਪ ਥਾਣੀ ਦੀ ਇੱਥੋਂ ਐ ਆ ਕੇ ਐ ਇੱਥੇ ਦੇਖੋ ਛੁਰੀਆਂ ਚੱਲਦੀਆਂ ਪੱਖੇ ਦੀਆਂ ਬਹੁਤ, ਇਹਦੇ ਥਾਣੀ ਦੀ ਹੋ ਕੇ ਇੱਥੋਂ ਆਏ, ਕਿਉਂਕਿ ਜਦੋਂ ਇਹ ਮੈਂ ਮੋਟਰ ਖੋਲੀ ਉਦੋਂ ਇਹ ਹੈ ਨਹੀਂ ਸੀ। ਜਦੋਂ ਮੈਂ ਮੋਟਰ ਫਿੱਟ ਕਰਕੇ ਦੁਬਾਰਾ ਚਲਾਈ ਹੈ ਤੇ ਉਦੋਂ ਇਹ ਨਿਕਲਿਆ ਜੀ। ਇਹ ਬੱਚੀ ਪਈ ਸੀ ਇੱਥੇ, ਉਹਦੀਆਂ ਮੈਂ ਫੋਟੋਆਂ ਵੀ ਨਾਲ ਲਾ ਦੂੰਗਾ। ਤੇ ਜਿਹਨੂੰ ਰੱਬ ਬਚਾਵੇ ਉਹਨੂੰ ਫਿਰ ਆਪ ਹੱਥ ਦੇ ਕੇ ਐਂ ਬਚਾਉਂਦਾ। ਐਨੀਆਂ ਚੀਜ਼ਾਂ ਤੋਂ ਜੀ ਇੱਕ ਹਿੱਗਤ ਵਾਲੀ ਗੱਲ ਹੈ, ਵਾਕਈ ਸਿਆਣਿਆਂ ਨੇ ਸੱਚ ਕਿਹਾ, ਇਹ ਜਿਉਂਦੀ ਹੈ। ਇਹ ਲੱਛਣ ਵੀ ਕਰਦੀ ਹੈ ਥੋੜੇ ਥੋੜੇ।